ਬੜਾ ਜ਼ਿਆਦਾ।
ਮੈਨੂੰ ਜਦੋਂ ਉਹਨੇ ਬੋਡੀ ਬਿਲਡਰ ਚੈਂਪੀਅਨ ਕਰਾਉਣੀ ਤੇ ਮੈਨੂੰ ਕਹਿਣਾ, ਨਹੀਂ ਯਾਰ ਭਾਜੀ, ਤੂੰ
ਮੈਂ ਗੁਲਜ਼ਾਰ ਲਾਹੌਰੀਆ ਸਿੰਗਰ ਹਾਂ ਤੇ ਮੇਰਾ ਬੜਾ ਪਿਆਰ ਸੀ ਭਾਜੀ।
ਫਿਰ ਇੰਨਾ ਮਿੱਠਾ ਠੰਡਾ ਬੰਦਾ ਬਹੁਤ ਘੱਟ ਵੇਖਿਆ।
ਆਉਣਾ ਯਾਰ। ਐਡਾ ਮਿੱਠਾ। ਰੈੱਡ ਕ੍ਰੋਸ ਦੇ ਭਵਨ ਕਰਾਇਆ।
ਮੇਰਾ ਉਹ ਫੈਨ ਸੀ, ਮੈਂ ਉਹਦਾ ਫੈਨ ਸੀਗਾ। ਦੇਖੋ,
ਮੈਂ ਕਿਹਾ ਯਾਰ ਕਿਆ ਬਾਤ ਆ। ਮੈਂ ਕਿਹਾ ਯਾਰ ਘੁੰਮਣ, ਤੈਨੂੰ ਪਤਾ ਯਾਰ, ਤੂੰ ਮਤਲਬ ਕਿ ਪੰਜਾਬ ਨਹੀਂ, ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ, ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ।
ਮਰਦ ਬਿਲਕੁਲ।
ਭਾਜੀ, ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਹਾਂ,
ਉਹ ਬੰਦੇ ਨੇ ਆਂਡਾ, ਮੀਟ, ਸ਼ਰਾਬ ਕਦੇ ਨਹੀਂ
ਆਂਦਾ ਮਿਰਚ।
ਔਰ ਬਾਡੀ ਬਣਾਉਣ ਨੂੰ ਟਾਈਮ ਲੱਗਦਾ ਭਾਜੀ, ਇੱਕ ਦਿਨ ਦਾ ਕੰਮ ਥੋੜਾ।
ਪੀਤਾ ਯਾਰ, ਬਾਡੀ ਬਣਾਏ ਬਾਬਾ ਜੀ।
ਹਾਂ,
ਇਹ ਫਿਲਮ ਥੋੜਾ ਇੱਕ ਘੰਟੇ 'ਚ
ਐਵੇਂ ਨਹੀਂ ਸਲਮਾਨ ਖਾਨ ਯਾਰ, ਹਨਾ?
ਆ ਘੰਟੇ ਚ ਬਣਾਉਣ ਵਾਲਾ ਕੰਮ ਨਹੀਂ।
ਬਣਾ ਦੇ।
ਸਲਮਾਨ ਖਾਨ ਨਾਲ ਬਾਬੇ ਨੇ ਯਾਰ ਫਿਲਮਾਂ
ਹਾਂ,
25-30 ਸਾਲ ਲਾਇਆ ਉਹਨੇ ਬੜੀ ਬੋਡੀ ਬਣਾਉਣ ਲਈ।
ਕੀਤੀਆਂ।
ਬਹੁਤ ਵੱਡੀ ਗੱਲ।
ਬਾ ਕਮਾਲ ਯਾਰ, ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ, ਦੱਸ ਹੈ
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ,
ਕੁਛ ਵੀ ਨਹੀਂ, ਫਿਰ ਬਹਾਨਾ
ਹੈਂ
ਤੇ ਮੈਂ ਸਿੰਗਰ ਆ ਤੇ ਮੇਰਾ ਉਹ ਫੈਨ ਸੀ ਬਹੁਤ ਵੱਡਾ।
ਬਣਨ ਵਾਲੀ ਗੱਲ, ਐਵੇਂ ਮਸਲ ਪੁੱਲ ਹੋਇਆ ਮਸਲ ਦਾ ਤੇ ਆਮ ਹੀ।
ਬੜਾ ਮੈਂ
ਕਹਿੰਦਾ, ਲਾਹੌਰੀਆ ਮੈਂ ਤੇਰਾ ਫੈਨ ਆ। ਮੈਂ ਕਿਹਾ, ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ ਨਿਮਾਣਾ ਇੰਨਾ ਯਾਰ ਹੈ।
ਹੈਂ, ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਆ ਮੇਰਾ ਖਿਆਲ ਆ ਮੇਰਾ ਜਿਹੜਾ ਸਰੀਰ ਆ, ਓਡਾ ਦਾ ਉਹਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੌਲੇ, ਕਿੱਡੇ ਕਿੱਡੇ, ਤੇ
ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ,
ਹਾਂ ਹਾਂ
ਬੜਾ ਘਾਟਾ ਪੈ ਗਿਆ
ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ।
ਹਾਂ,
ਕਹਿੰਦਾ ਮੈਨੂੰ ਸੁਣਾ ਯਾਰ।
ਬੜਾ ਯਾਰ, ਬਹੁਤ ਜ਼ਿਆਦਾ।
ਰਿਕਾਰਡ ਕੀਤਾ, ਫਿਰ ਸੁਣਿਆ। ਮੈਂ ਕਿਹਾ, ਭਰਾ ਤੂੰ ਤੇ ਪੰਜਾਬ ਦਾ ਬੋਹੜ ਹੈ ਯਾਰ ਇੱਕ,
ਮਹਾਰਾਜ ਸੱਚੇ ਪਾਤਸ਼ਾਹ ਕਰੇ, ਕਿਰਪਾ ਕਰੇ ਯਾਰ।
ਬਿਲਕੁਲ
ਤੂੰ ਸਾਡੇ ਬੱਚਿਆਂ ਨੇ ਤੈਨੂੰ ਦੇਖਦੇ ਕਿਵੇਂ ਤੇ ਬਾਡੀਆਂ ਬਣਾਈਆਂ
ਹੋਰ ਕੀ ਯਾਰ,
ਬਿਲਕੁਲ ਬਿਲਕੁਲ।
ਹੈਨਾ, ਤੈਨੂੰ ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਉਹਦੇ ਉਹ ਮਹਾਰਾਜ ਕਿੱਦਾਂ ਹਾਲ ਚਾਲ ਹੈ?
ਨਹੀਂ ਲੱਗਣੀ ਚਾਹੀਦੀ।
ਹੈ ਬਹੁਤ ਯਾਰ,
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ ਯਾਰ,
ਬਹੁਤ ਖਿਆਲ।
ਬੜਾ ਯਾਰ, ਬੜਾ।
ਕਹਿਰ ਹੋ ਗਿਆ ਭਾਜੀ।
ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ, ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈਗੀ, ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ। ਔਰ ਐਡਾ ਭਲਾ ਮਾਨਸ, ਜਦੋਂ ਕਹਿੰਦਾ ਬਾਡੀ ਦਿਖਾ ਯਾਰ
ਬਸ ਸਿਸਟਮ ਦਾ
ਹੋਰ ਕੀ ਯਾਰ,
ਆਪਣੀ,
ਸਮਝ ਨਹੀਂ ਆਇਆ ਯਾਰ।
ਪੂਰਾ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਵੀ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਕਿਹਾ ਪੱਗ ਬੰਨ ਉੱਤੇ ਮਾੜੀ ਜੀ, ਕਸਮ ਗੱਲ, ਮੇਰੇ ਦਿਲ ਚਾਹ ਹੁੰਦਾ ਸੀ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਯਾਰ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ।
ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਹਿਲਦੀ ਹਿਲਦੀ।
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ। ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ ਕਹਿੰਦਾ, ਲੈ ਵੀਰ, ਮੈਂ ਨਾ ਨਿੱਕੇ ਵੀਰ, ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ,
ਤੇ ਆਪਾਂ ਸਾਰੀ ਟੀਮ ਤਿਆਰ ਸੀਗਾ, ਕੰਮ ਪੂਰਾ ਹੀ।
ਅਸੀਂ ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਸੀ ਉਹ।
ਪਰ
ਹਾਂ, ਮਾਣ।
ਪੂਰੇ ਹਿੰਦੁਸਤਾਨ ਦਾ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ, ਕਿਉਂਕਿ ਐਡਾ ਸਰੀਰ
ਫਿਰ ਵੇਖੋ ਏਡੀ ਵੱਡੀ ਗੱਲ
ਕੀ ਬਾਬਾ ਜੀ ਕੀ
ਏਦਾਂ
ਸੀਗਾ, ਕੋਈ ਗੱਲ ਨਹੀਂ।
ਅਣਗਹਿਲੀ
ਸੰਘਾ ਸਾਹਿਬ, ਏਦਾਂ ਦੇ ਬੰਦੇ
ਅਣਗਹਿਲੀ
ਪਤਾ ਨਹੀਂ ਯਾਰ, ਇਹ ਕੈਸੇ ਯਾਰ।
ਨੂੰ ਮਸ਼ੀਨਾਂ ਲਾਉਣ ਤੋਂ ਬਾਅਦ 4-5 ਵਾਰੀ 6 ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੌਦਾ।
ਚਾਹੀਦਾ ਸੀ
ਬਹੁਤ ਬਹੁਤ ਮਾਹਿਰ ਕਿ ਇਸ ਚੀਜ਼ ਦੀ
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਏਦਾਂ ਹੀ ਮਿਲ ਜੂ।
ਯਾਰ, ਉਹ ਤਾਂ ਬਾ ਕਮਾਲ ਯਾਰ, ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈ।
ਬਹੁਤ।
ਮੈਂ ਭਾਜੀ ਜਿਮ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, 5 ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਹਾਂ,
ਵਾਹਿਗੁਰੂ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ, ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, punjab ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਬਹੁਤ। ਇਦਾਂ ਹੀ ਭਲਾ ਮੰਗ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਡੀ, ਭਾਵੇਂ 20 ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ, ਬਹੁਤ ਬਹੁਤ ਪਿਆਰ, ਬਹੁਤ
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਦਾਂ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ varinder ghuman।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?
ਬਸ ਘਰ ਵੜੇ ਹੀ ਆ, ਉਸ ਤੋਂ ਬਾਅਦ
ਬੜਾ ਜ਼ਿਆਦਾ।
ਮੈਨੂੰ ਜਦੋਂ ਉਹਨੇ ਬੋਡੀ ਬਿਲਡਰ ਚੈਂਪੀਅਨ ਕਰਾਉਣੀ
ਮੈਂ ਗੁਲਜ਼ਾਰ ਲਾਹੌਰੀਆ ਸਿੰਗਰ ਹਾਂ ਤੇ ਮੇਰਾ ਬੜਾ ਪਿਆਰ ਸੀ ਭਾਈ।
ਆਹੋ ਲਓ ਫਿਰ ਇੰਨਾ ਮਿੱਠਾ ਠੰਡਾ ਬੰਦਾ ਬਹੁਤ ਘੱਟ ਵੇਖਿਆ।
ਤੇ ਮੈਨੂੰ ਕਹਿਣਾ ਨਹੀਂ ਯਾਰ ਭਾਜੀ ਤੂੰ ਆਉਣਾ ਯਾਰ, ਐਡਾ ਮਿੱਠਾ। ਰੈੱਡ ਕ੍ਰੋਸ ਤੇ ਭਵਨ ਕਰਾਇਆ।
ਮੇਰਾ ਉਹ ਫੈਨ ਸੀ, ਮੈਂ ਉਹਦਾ ਫੈਨ ਸੀਗਾ। ਦੇਖੋ,
ਮੈਂ ਕਿਹਾ ਯਾਰ ਕਿਆ ਬਾਤ ਆ।
ਹਾਂ ਨਹੀਂ,
ਮੈਂ ਕਿਹਾ ਯਾਰ ਘੁੰਮਣ, ਤੈਨੂੰ ਪਤਾ ਯਾਰ ਤੂੰ ਮਤਲਬ ਕਿ punjab ਨਹੀਂ, ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ।
ਹਾਂ ਹਾਂ, ਮਰਗ, ਹਾਂ ਬਿਲਕੁਲ।
ਭਾਜੀ ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਹਾਂ,
ਉਹ ਬੰਦੇ ਨੇ ਆਂਡਾ ਮੀਟ ਸ਼ਰਾਬ ਕਦੇ ਨਹੀਂ
ਆਂਡਾ ਮਿਰਚ
ਔਰ ਬਾਡੀ ਬਣਾਉਣ ਨੂੰ ਟਾਈਮ ਲੱਗਦਾ ਬਾਜੀ, ਇੱਕ ਦਿਨ ਦਾ ਕੰਮ ਥੋੜਾ,
ਪੀਤਾ ਯਾਰ, ਬਾਡੀ ਬਣਾਏ ਬਾਬਾ ਜੀ।
ਹਾਂ
ਇਹ ਫਿਲਮ ਥੋੜਾ ਇੱਕ
ਐਵੇਂ ਨਹੀਂ ਸਲਮਾਨ ਖਾਨ
ਨਹੀਂ,
ਘੰਟੇ
ਯਾਰ, ਹੈ ਨਾ,
ਆ ਘੰਟੇ ਚ ਬਣਾਉਣ ਵਾਲਾ ਕੰਮ
ਬਣਾ ਕੇ।
ਸਲਮਾਨ ਖਾਨ ਨਾਲ ਬਾਬੇ ਨੇ ਯਾਰ ਫਿਲਮਾਂ
ਹਾਂ
25-30 ਸਾਲ ਲਾਇਆ ਉਹਨੇ ਬੜੀ ਬੜੀ ਬਣਾਉਣ ਲਈ।
ਕੀਤੀਆਂ।
ਬਹੁਤ ਵੱਡੀ ਗੱਲ।
ਬਾ ਕਮਾਲ ਯਾਰ, ਨਾ ਨਾ ਯਾਰ ਬੜਾ ਘਾਟਾ ਪੈ ਗਿਆ ਯਾਰ, ਦੱਸ ਹੈ
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ,
ਕੁਛ ਵੀ ਨਹੀਂ ਫਿਰ
ਹੈਂ
ਤੇ ਮੈਂ ਸਿੰਗਰ ਆ ਤੇ ਮੇਰਾ ਉਹ ਫੈਨ ਸੀ ਬਹੁਤ ਵੱਡਾ।
ਬਣਨ ਵਾਲੀ ਗੱਲ, ਐਵੇਂ ਮਸਲ ਪੁੱਲ ਹੋਇਆ ਮਸਲ ਦਾ ਤੇ ਆਮ।
ਬੜਾ ਮੈਂ
ਕਹਿੰਦਾ ਲਾਹੌਰੀਆ ਮੈਂ ਤੇਰਾ ਫੈਨ ਆ। ਮੈਂ ਕਿਹਾ ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ
ਆਹੋ
ਹੈਂ, ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਨਹੀਂ ਮਾਣਾ ਇੰਨਾ ਯਾਰ ਹੈ। ਆ ਮੇਰਾ ਖਿਆਲ ਆ ਮੇਰਾ ਜਿਹੜਾ ਸਰੀਰ ਆ ਓਡਾ ਦਾ ਉਹਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੌਲੇ, ਕਿੱਡੇ ਕਿੱਡੇ, ਤੇ
ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ,
ਹਾਂ ਹਾਂ
ਬੜਾ ਘਾਟਾ ਪੈ ਗਿਆ
ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ।
ਹਾਂ,
ਕਹਿੰਦਾ ਮੈਨੂੰ ਸੁਣਾ ਯਾਰ।
ਬੜਾ ਯਾਰ, ਬਹੁਤ ਜ਼ਿਆਦਾ।
ਰਿਕਾਰਡ ਕੀਤਾ, ਫਿਰ ਸੁਣਿਆ। ਮੈਂ ਕਿਹਾ ਭਰਾ ਤੂੰ ਤੇ punjab ਦਾ ਬੋਹੜ ਹੈ ਯਾਰ ਇੱਕ,
ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿਰਪਾ ਕਰੇ ਯਾਰ।
ਬਿਲਕੁਲ
ਤੂੰ ਸਾਡੇ ਬੱਚਿਆਂ ਨੇ ਤੈਨੂੰ ਦੇਖਦੇ ਕਿਵੇਂ ਤੇ ਬਾਡੀਆਂ ਬਣਾਈਆਂ
ਹੋਰ ਕੀ ਯਾਰ
ਬਿਲਕੁਲ ਬਿਲਕੁਲ।
ਹੈਨਾ, ਤੈਨੂੰ ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਉਹਦੇ ਉਹ ਮਹਾਰਾਜ ਕਿੱਦਾਂ ਹਾਲ ਚਾਲ ਹੈ?
ਨਹੀਂ ਲੱਗਣੀ ਚਾਹੀਦੀ।
ਬਹੁਤ ਯਾਰ
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ ਯਾਰ,
ਬਹੁਤ ਖਿਆਲ।
ਬੜਾ ਯਾਰ ਬੜਾ।
ਕਹਿਰ ਹੋਇਆ ਭਾਜੀ।
ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ, ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈਗੀ, ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ। ਔਰ ਐਡਾ ਭਲਾ ਮਾਨਸ, ਜਦੋਂ ਕਹਿੰਦਾ ਬਾਡੀ ਦਿਖਾ
ਬਸ ਸਿਸਟਮ ਦਾ
ਹੋਰ ਕੀ ਯਾਰ
ਯਾਰ,
ਸਮਝ ਨਹੀਂ ਆਇਆ ਯਾਰ।
ਪੂਰਾ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ, ਵੀ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਕਿਹਾ ਪੱਗ ਬੰਨ ਉੱਤੇ ਮਾੜੀ ਜੀ, ਕਸਮ ਗੱਲ, ਮੇਰੇ ਦਿਲ ਚਾਹ
ਆਹੋ ਆਹੋ,
ਨਹੀਂ ਯਾਰ ਪੱਗ ਲੈ ਯਾਰ, ਪੱਗ ਬੰਨ ਕੇ ਯਾਰ ਤੁਰ।
ਹੁੰਦਾ ਸੀ। ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ ਧਰਤੀ ਹਿਲਦੀ ਹੁੰਦੀ ਸੀ ਯਾਰ।
ਹਿਲਦੀ ਹਿਲਦੀ
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ। ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ ਕਹਿੰਦਾ ਲੈ ਵੀਰ, ਮੈਂ ਨਾ ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ,
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ,
ਤੇ ਆਪਾਂ ਸਾਰੀ ਟੀਮ ਤਿਆਰ ਸੀਗਾ, ਕੰਮ ਪੂਰਾ ਹੀ।
ਅਸੀਂ ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਸੀ।
ਪਰ
ਹਾਂ ਮਾਣ।
ਪੂਰੇ ਹਿੰਦੁਸਤਾਨ ਦਾ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ।
ਫਿਰ ਵੇਖੋ ਏਡੀ ਵੱਡੀ ਗੱਲ।
ਕਿਉਂਕਿ ਐਡਾ ਸਰੀਰ
ਏਦਾਂ ਦੇ
ਕੀ ਬਾਬਾ ਜੀ ਕੀ ਅਣਗਹਿਲੀ
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ 4-5 ਵਾਰੀ 6 ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੌਦਾ।
ਪਤਾ ਨਹੀਂ ਯਾਰ, ਇਹ ਕੈਸੇ ਯਾਰ।
ਬਹੁਤ ਬਹੁਤ ਮੈਂ ਤੇ ਕਹਿੰਦਾ ਇਸ ਚੀਜ਼ ਦੀ
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਇਦਾਂ ਹੀ ਮਿਲ ਜੂ।
ਯਾਰ, ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈ।
ਬਹੁਤ।
ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, 5 ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਹਾਂ,
ਵਾਹਿਗੁਰੂ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਕੁਮਾਰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, punjab ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਇਦਾਂ ਹੀ ਭਲਾ ਮੰਗ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਡੀ, ਭਾਵੇਂ 20 ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ। ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਦਾਂ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ varinder ghuman।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?
ਬਸ ਘਰ ਵੜੇ ਹੀ ਆ, ਉਸ ਤੋਂ ਬਾਅਦ
ਬੜਾ ਜ਼ਿਆਦਾ।
ਮੈਨੂੰ ਜਦੋਂ ਉਹਨੇ ਬੋਡੀ ਬਿਲਡਰ ਚੈਂਪੀਅਨ ਕਰਾਉਣੀ
ਮੈਂ ਗੁਲਜ਼ਾਰ ਲਾਹੌਰੀਆ ਸਿੰਗਰ ਹਾਂ ਤੇ ਮੇਰਾ ਬੜਾ ਪਿਆਰ ਸੀ ਭਾਜੀ।
ਆਹੋ, ਲਾਹੌਰ ਫਿਰ ਇੰਨਾ ਮਿੱਠਾ ਠੰਡਾ ਬੰਦਾ ਬਹੁਤ ਘੱਟ ਵੇਖਿਆ।
ਤੇ ਮੈਨੂੰ ਕਹਿਣਾ ਨਹੀਂ ਯਾਰ ਭਾਜੀ ਤੂੰ ਆਉਣਾ ਯਾਰ, ਐਡਾ ਮਿੱਠਾ ਰੈੱਡ ਕ੍ਰੋਸ ਦੇ ਭਵਨ ਕਰਾਇਆ।
ਮੇਰਾ ਉਹ ਫੈਨ ਸੀ, ਮੈਂ ਉਹਦਾ ਫੈਨ ਸੀਗਾ ਜੀ।
ਮੈਂ ਕਿਹਾ ਯਾਰ ਕਿਆ ਬਾਤ ਆ।
ਹਾਂ, ਨਹੀਂ,
ਮੈਂ ਕਿਹਾ ਯਾਰ ਘੁੰਮਣ ਤੈਨੂੰ ਪਤਾ ਯਾਰ, ਤੂੰ ਮਤਲਬ ਕਿ punjab ਨਹੀਂ, ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ।
ਹਾਂ ਹਾਂ, ਮਰਦ। ਹਾਂ, ਬਿਲਕੁਲ।
ਭਾਜੀ ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਹਾਂ,
ਉਹ ਬੰਦੇ ਨੇ ਆਂਡਾ ਮੀਟ ਸ਼ਰਾਬ ਕਦੇ ਨਹੀਂ ਪੀਤਾ ਯਾਰ,
ਆਂਡਾ ਮਿਰਚ ਸ਼ਰਾਬ।
ਔਰ ਬਾਡੀ ਬਣਾਉਣ ਨੂੰ ਟਾਈਮ ਲੱਗਦਾ ਭਾਜੀ, ਇੱਕ ਦਿਨ ਦਾ ਕੰਮ ਥੋੜਾ,
ਬਾਡੀ ਬਣਾਏ ਬਾਬਾ ਜੀ।
ਹਾਂ,
ਇਹ ਫਿਲਮ ਥੋੜਾ ਇੱਕ
ਐਵੇਂ ਨਹੀਂ ਸਲਮਾਨ ਖਾਨ
ਨਹੀਂ,
ਘੰਟੇ
ਯਾਰ ਹੈ ਨਾ,
ਆ ਘੰਟੇ ਚ ਬਣਾਉਣ ਵਾਲਾ ਕੰਮ ਨਹੀਂ।
ਬਣਾ ਕੇ।
ਸਲਮਾਨ ਖਾਨ ਨਾਲ ਬਾਬੇ ਨੇ ਯਾਰ ਫਿਲਮਾਂ
ਹਾਂ,
25-30 ਸਾਲ ਲਾਇਆ ਉਹਨੇ ਬੜੀ ਬੜੀ ਬਣਾਉਣ ਲਈ।
ਕੀਤੀਆਂ।
ਬਹੁਤ ਵੱਡੀ ਗੱਲ।
ਬਾ ਕਮਾਲ ਯਾਰ ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ, ਦੱਸ ਹੈ
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ, ਤੇ ਮੈਂ ਸਿੰਗਰ ਆ ਤੇ ਮੇਰਾ ਉਹ ਫੈਨ ਸੀ ਬਹੁਤ ਵੱਡਾ।
ਕੁਛ ਵੀ ਨਹੀਂ, ਫਿਰ ਬਹਾਨਾ ਬਣਨ ਵਾਲੀ ਗੱਲ, ਐਵੇਂ ਮਸਲ ਪੁੱਲ ਹੋਇਆ ਮਸਲ ਦਾ ਤੇ
ਬੜਾ
ਕਹਿੰਦਾ ਲਾਹੌਰੀਆ ਮੈਂ ਤੇਰਾ
ਆਮ ਹੀ।
ਮੈਂ
ਫੈਨ ਆ। ਮੈਂ ਕਿਹਾ ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ
ਹਾਂ
ਹੈਂ, ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਨਹੀਂ ਮਾਣਾ ਇੰਨਾ ਯਾਰ ਹੈ। ਆ ਮੇਰਾ ਖਿਆਲ ਆ ਮੇਰਾ ਜੈਸਵੀਰ ਦਾ ਓਡਾ ਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੌਲੇ, ਕਿੱਡੇ ਕਿੱਡੇ, ਤੇ
ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ,
ਹਾਂ ਹਾਂ
ਬੜਾ ਘਾਟਾ ਪੈ ਗਿਆ
ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ 'ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ।
ਹਾਂ,
ਕਹਿੰਦਾ ਮੈਨੂੰ ਸੁਣਾ ਯਾਰ।
ਬੜਾ ਯਾਰ, ਬਹੁਤ ਜ਼ਿਆਦਾ।
ਰਿਕਾਰਡ ਕੀਤਾ, ਫਿਰ ਸੁਣਿਆ। ਮੈਂ ਕਿਹਾ ਭਰਾ ਤੂੰ ਤੇ punjab ਦਾ ਬੋਹੜ ਹੈ ਯਾਰ ਇੱਕ,
ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿਰਪਾ ਕਰੇ ਯਾਰ,
ਬਿਲਕੁਲ
ਤੂੰ ਸਾਡੇ ਬੱਚਿਆਂ ਨੇ ਤੈਨੂੰ ਦੇਖਦੇ ਕਿਵੇਂ ਤੇ ਬਾਡੀਆਂ ਬਣਾਈਆਂ
ਹੋਰ ਕੀ ਯਾਰ।
ਬਿਲਕੁਲ ਬਿਲਕੁਲ।
ਹੈਨਾ, ਤੈਨੂੰ ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਉਹਦੇ ਉਹ ਮਹਾਰਾਜ ਕਿੱਦਾਂ ਹਾਲ ਚਾਲ ਹੈ?
ਨਹੀਂ ਲੱਗਣੀ ਚਾਹੀਦੀ।
ਹੈ ਬਹੁਤ ਯਾਰ
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ ਯਾਰ,
ਬਹੁਤ ਖਿਆਲ।
ਬੜਾ ਯਾਰ ਬੜਾ।
ਕਹਿਰ ਹੋਇਆ ਭਾਜੀ।
ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ, ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈਗੀ, ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ, ਔਰ ਐਡਾ ਭਲਾ ਮਾਨਸ, ਜਦੋਂ ਕਹਿੰਦਾ ਬਾਡੀ ਦਿਖਾ
ਸਿਸਟਮ ਦਾ ਸਮਝ
ਹੋਰ ਕੀ ਯਾਰ,
ਯਾਰ ਆਪਣੀ।
ਨਹੀਂ ਆਇਆ ਯਾਰ।
ਪੂਰਾ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਵੀ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਕਿਹਾ ਪੱਗ ਬੰਨ ਉੱਤੇ ਮਾੜੀ ਜੀ। ਕਸਮ ਗੱਲ, ਮੇਰੇ ਦਿਲ ਚਾਹ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਯਾਰ ਤੁਰ। ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨਹੀਂ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ।
ਵਾਹਿਗੁਰੂ ਵਾਹਿਗੁਰੂ
ਮੈਂ ਸੰਗੇ ਭਰਾ ਕਹਿੰਦਾ ਲੈ ਵੀਰ, ਮੈਂ ਨਾ ਨਿੱਕੇ ਵੀਰ, ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀਏ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ,
ਤੇ ਆਪਾਂ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ ਪੂਰਾ ਹੀ। ਪਰ ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ, ਕਿਉਂਕਿ ਐਡਾ ਸਰੀਰ
ਪੂਰੇ ਹਿੰਦੁਸਤਾਨ ਦਾ ਏਦਾਂ ਦੇ
ਕੀ ਬਾਬਾ ਜੀ ਕੀ ਅਣਗਹਿਲੀ
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ 4-5 ਵਾਰੀ 6 ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੌਦਾ।
ਪਤਾ ਨਹੀਂ ਯਾਰ, ਇਹ ਕੈਸੇ ਯਾਰ।
ਬਹੁਤ ਬਹੁਤ ਮਾਹੀ ਦੇ ਕਹਿੰਦੇ ਇਸ ਚੀਜ਼ ਦੀ
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਯਾਰ ਉਹ ਤਾਂ ਬਾ ਕਮਾਲ ਯਾਰ, ਮੈਂ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ। ਮੈਂ ਭਾਜੀ ਜਿਮ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, 5 ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਵਾਹਿਗੁਰੂ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਕੁਮਾਰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, punjab ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ। ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਡੀ, ਭਾਵੇਂ 20 ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਦਾਂ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ varinder ghuman।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?
ਬਸ ਘਰ ਵੜੇ ਹੀ ਆ ਉਸ ਤੋਂ ਬਾਅਦ।